ਦੀ ਆਪਣੇ ਤਹਾ ਮੈਂ ਤਾਂ ਕਰਦੀ ਆ ਮੈਂ ਤਾਂ ਕਰਦੀ ਆ ਸ਼ਕਤ ਮੇਰਾ ਆਪਦਾ ਵੀ ਬੰਦਾ ਹੈਗਾ ਮੇਰਾ ਅੱਗ ਲਾਉਣੀ ਨਹੀਂ ਜਦੋਂ ਮੈਂ ਨਹੀਂ ਖੇਤ ਨੂੰ ਤੁਸੀਂ ਮੇਰੇ ਅੱਜ ਪਾਜੀ ਮੇਰੇ ਕਿਉਂ ਲਾਏ ਲਾਏ ਤੂੰ ਹਾਂ ਜਦੋਂ ਮੈਂ ਗਈ ਬੇਕੇ ਪਰ ਮੈਂ ਤਾਂ ਜਾਨੀ ਡਾਕਟਰ ਦੇ ਪਿੱਛੇ ਆ ਗਈ ਸਾਡੇ ਘਰੇ के साटे में तू दांत बैठे मार तू तो पहले गड़ाई मार मैं तेरे तोड़ तो मारूं वो गवान का नहीं है तेरा नाम है गवान का नहीं तो राज की है तेरा राज इन तू पहले चल तू बात करनी है आपके साथ में एक बार चल हाँ मैं लेना

ਸਾਡੇ ਨਾਲ ਗਵਾਂਡਨ ਦੀ ਆਪਾਂ ਵੀਡੀਓ ਬਣਾਈ ਹੈ ਜੋ ਵੀ ਨਾਮ ਰੱਖਾਂਗੇ ਤੁਹਾਨੂੰ ਦੱਸ ਦੱਸਾਂਗੇ ਬਾਅਦ ਚ ਅਖਰੀ ਤਾਂ ਗਵਾਂਡਨ ਤੇ ਸ਼ੱਕ ਸੀ ਨਾਮ ਦੀ ਸਾਈਟ ਦਿੱਤਾ ਹੈ ਜੀ ਨਾਮ ਦੀ ਸਾਈਟ ਲਈ ਕੀਤਾ ਤਾਂ ਇਤਨਾ ਤੇ ਨਾਲ ਆਰਟਿਸਟ ਸੰਦੀਪ ਰਹਿਗੇ ਜੀ ਇਹਨਾਂ ਨੇ ਸਾਡੇ ਨਾਲ ਪਹਿਲਾਂ ਵੀ ਸਾਡੇ ਨੂਵੀ ਦੇ ਵਿੱਚ ਕੰਮ ਕੀਤਾ ਤੇ ਅੱਜ ਫੇਰ ਦੁਬਾਰਾ ਅਸੀਂ ਇਹਨਾਂ ਨੂੰ ਲੈ ਤੇ ਇਹ ਬਹੁਤ ਅੱਛੇ ਐਕਟਿੰਗ ਕਰਦੇ ਨੇ ਤੇ ਬਹੁਤ ਹੀ ਵਧੀਆ ਪਿਆਰੇ ਪਿਆਰੇ ਖੇਤਾਂ ਦੇ ਜਿਹੜੇ ਬਲੌਗ ਹੁੰਦੇ ਹਨ ਕੋਬਲੰਡ ਦੇ ਰਹੇ ਆਂਦੇ ਕਰਾਂਦੇ ਆਂਦੇ ਆ ਇਹਨਾਂ ਦੇ ਤੇ ਜੇ ਤੁਹਾਨੂੰ ਨੇਚਰ ਦੀ ਚੀਜ਼ਾਂ ਦੇਖਣ ਦੇ ਰਹਿੰਦੇ ਨੇ ਆਪਣੇ ਜੋ ਵੀ ਖੇਤਾਂ ਦੀਆਂ ਨੇਚਰ ਦੀਆਂ ਚੀਜ਼ਾਂ ਮਿਲਦੇ ਨੇ ਤੇ ਇਹਨਾਂ ਦੇ ਬਲੌਗ ਤੁਸੀਂ ਜ਼ਰੂਰ ਦੇਖੇ ਕਰੋ ਜੀ ਕਿੰਨੇ ਚੰਗੇ ਕੁੜੀ ਆਈ ਗਈ ਦੋਸਤ ਇਹਦੀ ਤਾਂ ਨਾ ਆਈ 23 ਆਈਡੀ ਤੇ ਉਹ ਬੜੀ ਐਸਟੀਪੋਰ ਬਗਿਆ ਦੰਪੇਸ ਬੋਲ ਬੰਦੇ ਦੀ ਦੀ ਪਕੌਰ 22 11 ਆਈਡੀ ਦੇ ਤੁਸੀਂ ਇਹਨਾਂ ਦੇ ਬਲੌਗ ਦੇਖਿਆ ਤੇ ਚੈਨਲ ਤੇ ਮੋ ਸ੍ਰੀ ਅਦਿਤੀ ਇਹਨਾਂ ਨੂੰ ਬਹੁਤ ਬਸ ਕੋਸ਼ਿਸ਼ ਹੈ ਜੀ ਤੇ ਵੱਧ ਤੋਂ ਵੱਧ ਸ਼ੇਅਰ ਲਾਈਕ ਕਮੈਂਟ ਕਰਿਓ ਕਿਉਂਕਿ ਇਹਨਾਂ ਦੇ ਘਰ ਦੀ ਜਿਹੜੀ ਸਥਿਤੀ ਹੈ ਜੀ ਉਹ ਵੀ ਥੋੜੀ ਜਿਹੀ ਦੰਦ ਹੈ ਸੇ ਬਸ ਇਤਤਰੀ ਲੋਕਾਂ ਦੇ ਬਹੁਤ ਸਪੋਰਟ ਕਰਕੇ ਸੰਦੀਵਸ ਦਾ ਜਿਹੜਾ ਕਰਤਾ ਸੇ ਉਸ ਮਦਦ ਨਾਲ ਸਕੇ ਜੀ ਤੇ بارشਾਂ ਕਰਕੇ ਇਹਨਾਂ ਦੇ ਘਰ ਦੀ ਜਿਹੜੀ ਸੋਈ ਹੈ ਉਹਨਾਂ ਦੀ ਜਿਹੜੀ ਛੱਤ ਹੈ ਡਿੱਗਣ ਵਾਲੀ ਹੈ ਤੇ ਇੱਕ ਵੀ ਫਿਰਨ ਫੁੱਲ ਪਰਿਓ ਚ ਥੈਂਕ ਯੂ ਫੋਰ ਦਿਸ ਥੈਂਕ ਯੂ